J C B ਨਾਲ ਚਾਰ ਪਾਉਣ ਦਾ ਵੱਖਰਾ ਤਰੀਕਾ। ਆਜੋ ਬਾਈ ਜੀ ਨਾਲ ਕਰਦੇ ਹਾਂ ਗੱਲਬਾਤ ਵੀ ਇਸ ਦੇ ਕੀ ਫਾਇਦੇ ਨੇ।
ਹਾਂਜੀ ਬਾਈ ਜੀ, ਜਿਹੜਾ ਤੁਸੀਂ ਇਹ J C B ਨਾਲ ਚਾਰ ਲੱਤੜ ਰਹੇ ਹੋਗੇ ਤੇ ਟਰੈਕਟਰ ਨਾਲ ਕਿਉਂ ਨਹੀਂ ਲੱਤੜਦੇ, ਕੋਈ ਕਾਰਨ ਹੈ ਇਸ ਦਾ?
ਕਾਰਨ ਤਾਂ ਇਹੀ ਹੈ ਵੀਰੇ, ਬਸ ਵੀ ਇਹਦੇ ਨਾਲ ਚਾਰ ਨਹੀਂ ਖਰਾਬ ਹੁੰਦਾ ਛੇਤੀ। ਬਹੁਤ ਵਧੀਆ ਚਾਰ ਬਣਦਾ ਹੈ, ਉੱਲੀ ਨਹੀਂ ਛੇਤੀ ਪੈਂਦੀ ਇਹਨੂੰ।
ਅੱਛਾ,
ਇਹਦੇ ਇਹੀ ਗੁਣ ਜ਼ਿਆਦੇ ਨੇ।
ਠੀਕ ਹੈ। ਤੇ ਉੱਲੀ ਕਿਉਂ ਨਹੀਂ ਪੈਂਦੀ?
ਉੱਲੀ ਜਦੋਂ ਹੁਣ ਵੀ ਇਹਦੇ ਵਧੀਆ ਲਤੜਾਈ ਵਧੀਆ ਹੋ ਜਾਂਦੀ ਹੈ, ਵਿੱਚ ਹਵਾ ਨਹੀਂ ਮਾਰਦੀ।
ਠੀਕ ਹੈ,
ਹਾਂ, ਉਹਦੇ ਨਾਲ ਇਹਨੂੰ ਹਵਾ ਨਹੀਂ ਮਿਲਦੀ ਛੇਤੀ, ਉਹਦੇ ਕਾਰਨ ਉੱਲੀ ਨਹੀਂ ਪੈਂਦੀ।
ਠੀਕ ਹੈ ਜੀ।
ਹਾਂ, ਵਧੀਆ ਲਤੜਾਈ ਪੈਂਦੀ ਹੈ, ਬਣਦੀ ਹੈ ਟੌਪ ਦੀ, ਤੇ ਦਾਬ ਦੇ ਨਾਲ ਹੀ ਚਾਰ ਵਧੀਆ ਬਣਨਾ।
ਕਿੰਨ ਕਿੰਨੇ ਸਾਲ ਹੋ ਗਏ ਤੁਹਾਨੂੰ ਐਵੇਂ ਲੱਤੜ?
ਇਹ ਸਾਨੂੰ ਦੋ ਸਾਲ ਹੀ ਹੋਏ ਨੇ ਜੀ।
ਅੱਛਾ, ਇਸੇ ਨਾਲ ਹੀ ਇਸੇ ਨਾਲ ਹੀ ਲੱਤੜਦੇ ਹੋ?
ਹਾਂ, ਸਾਨੂੰ ਵਧੀਆ ਚੀਜ਼ ਲੱਗੀ ਜੀ। ਹਾਂ ਇਹ। ਹਾਂ, ਐਤਕੀ ਹੁਣ ਸਾਡੇ ਪਿੰਡ ਦੇ ਵਿੱਚ ਰਿਵਾਜ ਹੀ ਜਦੋਂ ਬਣਾਈ ਲਿਆ ਪਾਉਂਦੀ ਇਹਦੇ ਨਾਲ ਨੇ ਲੱਤੜ ਕੇ ਸਾਰੇ।
ਅ- ਕਿਹੜੇ ਪਿੰਡ ਹੈ?
ਇਹ ਗੁੜਥੜੀ ਹੈ ਜੀ ਪਿੰਡ।
ਅੱਛਾ ਅੱਛਾ, ਠੀਕ ਹੈ ਜੀ।
ਹਾਂ, ਇਹਦੇ ਨਾਲ ਹੀ ਵੱਧ ਤੋਂ ਵੱਧ ਹੁਣ ਜਦੋਂ ਦੀ ਚੀਜ਼ ਇਹਦਾ ਰਿਜ਼ਲਟ ਬਹੁਤ ਵਧੀਆ ਹੈ।
ਆਹ ਦੇਖੋ ਜੀ, ਪੂਰਾ ਮਤਲਬ ਜੇ ਆਪਾਂ ਦੇਖੀਏ ਪ੍ਰੈਸ ਕਰਦੀ ਜਾਂਦੀ ਆ, ਹਨਾ?
ਹਾਂਜੀ ਹਾਂ, ਹਾਂ ਰਿਜ਼ਲਟ ਹੀ ਬਹੁਤ ਵਧੀਆ ਜੀ ਇਹਦਾ।
ਅੱਛਾ,
ਹਾਂ, ਚਾਰ ਹੀ ਨਹੀਂ ਖਰਾਬ ਉਦੋਂ ਤੋਂ ਬਾਅਦ ਫਾਇਦੇ ਵਾਲੇ ਹੁੰਦੇ ਨੇ ਇਹ ਗੱਲਾਂ ਦੇ।
ਇਹ ਤਾਂ ਗੱਲ ਹੈਗੀ ਆ, ਜਦੋਂ ਹੁਣ ਇਹਦੇ 'ਚ ਹਵਾ ਰਹਿ ਜਾਂਦੀ ਹੈ ਤੇ ਪਾਣੀ ਰਹਿ ਜਾਂਦਾ, ਉਦੋਂ ਜ਼ਿਆਦਾ ਚਾਰ ਖਰਾਬ ਹੁੰਦਾ।
ਹਾਂ ਹਾਂ, ਉਦੋਂ ਜ਼ਿਆਦਾ ਚਾਰ ਨੂੰ ਉੱਲੀ ਪੈਣ ਦਾ ਡਰ ਰਹਿੰਦਾ।
ਠੀਕ।